ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਅੱਜ ਮੀਟਿੰਗ ਹੋਈ, ਜਿਹਦੇ ਵਿੱਚ ਉਚੇਚੇ ਤੌਰ ਤੇ ਧਰਮ ਪ੍ਰਚਾਰ ਦੀ ਲਹਿਰ ਨੂੰ, ਅੰਮ੍ਰਿਤ ਸੰਚਾਰ ਦੀ ਲਹਿਰ ਨੂੰ ਪ੍ਰਚੰਡ ਕਰਨ ਲਈ ਹਰ ਇੱਕ ਮੈਂਬਰ ਦੀ ਹਲਕਾ ਵਾਈਜ਼ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹਲਕੇ ਵਿੱਚ ਪ੍ਰਚਾਰ ਤੇ ਇੱਕ ਅੰਮ੍ਰਿਤ ਸੰਚਾਰ ਕਰਵਾਵੇ। ਇਵੇਂ ਧਰਮ ਪ੍ਰਚਾਰ ਦੇ ਜਿਹੜੇ ਮੈਂਬਰ ਆ, ਇਹ ਵੀ ਹਲਕਾ ਵਾਈਜ਼ ਆਪਣੇ ਆਪਣੇ ਹਲਕੇ ਦੇ ਵਿੱਚ ਇੱਕ ਇੱਕ ਅੰਮ੍ਰਿਤ ਸੰਚਾਰ ਕਰਵਾਉਣ। ਇਹ ਸਮੁੱਚੇ ਤੌਰ ਤੇ ਇੱਕ ਵੱਡਾ ਫੈਸਲਾ ਲਿਆ ਗਿਆ। ਉਹ ਤੋਂ ਇਲਾਵਾ ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਆ ਰਿਹਾ, ਜਿਹਦੇ ਲਈ ਵੱਡੇ ਪੱਧਰ ਤੇ ਪਹਿਲਾਂ ਪ੍ਰੋਗਰਾਮ ਉਲੀਕੇ ਗਏ ਗੋਇੰਦਵਾਲ ਦੀ ਧਰਤੀ ਤੇ, ਤੇ ਉਹਦੇ ਨਾਲ ਹੀ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਆ ਰਿਹਾ। ਸੋ ਚਾਰ ਦਿਨ ਦੇ ਉਹ ਸਮਾਗਮ ਆ, ਉਹ ਚਾਰ ਦਿਨਾਂ ਦੇ ਸਮਾਗਮਾਂ ਦੇ ਵਿੱਚ ਗੁਰਤਾ ਗੱਦੀ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦੋ ਦਿਨ ਵੱਡੇ ਗੁਰਮਤਿ ਦੇ ਸਮਾਗਮ ਹੋਣਗੇ ਤੇ ਚਾਰ ਦਿਨ ਦੇ ਸਮੁੱਚੇ ਤੌਰ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਜੋਤੀ ਜੋਤ ਦਿਵਸ ਦੇ ਸੰਬੰਧ ਦੇ ਵਿੱਚ ਉਹ ਸਾਰੇ ਪ੍ਰੋਗਰਾਮ ਉਲੀਕੇ ਗਏ ਆ। ਸੋ ਸੰਗਤ ਨੂੰ ਵੱਧ ਤੋਂ ਵੱਧ ਬੇਨਤੀ ਕਰਦਾ ਕਿ ਇਸ ਮਾਝੇ ਦੀ ਧਰਤੀ ਤੇ ਸਾਡੇ ਪ੍ਰਚਾਰਕ ਲਗਾਤਾਰ ਦਿਨ ਰਾਤ ਇੱਕ ਕਰਕੇ ਜਿੱਥੇ ਅੰਮ੍ਰਿਤ ਸੰਚਾਰ ਦੀ ਲਹਿਰ ਨੂੰ ਪ੍ਰਚੰਡ ਕਰ ਰਹੇ ਆ, ਉੱਥੇ ਪਿੰਡ ਪਿੰਡ 'ਚ ਜਾ ਕੇ, ਨਗਰ ਨਗਰ 'ਚ ਜਾ ਕੇ ਗੁਰਮਤਿ ਦੇ ਹੋਕੇ ਵੀ ਦੇ ਰਹੇ ਆ, ਜਿਹੜੀ ਅੱਜ ਸਮੇਂ ਦੀ ਨਜ਼ਾਕਤ ਵੀ ਆ। ਤੇ ਇੱਕ ਜਿਹੜੀ ਸਾਡੇ ਪਿਛਲੇ ਦਿਨੀ ਦੁਖਦਾਈ ਘਟਨਾ ਵਾਪਰੀ, ਉਹ ਘਟਨਾ ਸੀ ਗੁਰਦੁਆਰਾ ਰਾਮ ਰਾਮਦਾਸਪੁਰੀ ਪਿਪਲੀਆ ਮਾਜਰਾ ਭੀੜੀ ਭੀੜੀ ਪੀਤ ਵਿਖੇ। ਉਹ ਵਿਚਾਰਾ ਗ੍ਰੰਥੀ ਜਿਹੜਾ ਉਹ ਵੀ ਹੈਂਡੀਕੈਪਡ ਆ, ਉਹਦਾ ਇੱਕ ਹੱਥ ਹੈ ਨਹੀਂਗਾ। ਉਹਦੀ ਨਾਬਾਲਗ ਲੜਕੀ ਜਿਹੜੀ ਆ ਉਹਦੇ ਨਾਲ ਦੁਰਾਚਾਰ ਕੀਤਾ ਗਿਆ, ਜਿਹਦੇ ਵਿੱਚ ਚਾਰ ਬੰਦੇ ਨਾਮਜ਼ਦ ਹੋਏ ਆ। ਉਹਦੀ ਬੇਟੀ ਦੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵੀ ਮੈਜਿਸਟਰੇਟ ਸਾਹਿਬ ਦੇ ਸਾਹਮਣੇ ਦਰਜ ਹੋਈ ਆ। ਅਫਸੋਸ ਦੀ ਗੱਲ ਆ ਕਿ ਦੋ ਜਿਹੜੇ ਬੰਦੇ ਗ੍ਰਿਫਤਾਰ ਹੋ ਗਏ, ਦੋ ਜਿਹੜੇ ਰਹਿੰਦੇ ਆ ਉਹ ਰੂਲਿੰਗ ਪਾਰਟੀ ਦੇ ਨਾਲ ਯੂਪੀ ਨਾਲ ਸੰਬੰਧਿਤ ਆ। ਉਹਨਾਂ ਦੇ ਖਿਲਾਫ ਜਿਹੜੀ ਆ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਸੋ ਮੈਂ ਯੂਪੀ ਦੀ ਸਰਕਾਰ ਤੇ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਹੌਲੀ ਹੌਲੀ ਕਈ ਵਾਰੀ ਗੱਲਾਂ ਵੱਧ ਜਾਂਦੀਆਂ। ਉਹ ਜਿਹੜੇ ਬੰ ਦੋ ਨਾਮਜ਼ਦ ਹੋਏ, ਜਿਹਨਾਂ ਨੂੰ ਨਹੀਂ ਗ੍ਰਿਫਤਾਰ ਕੀਤਾ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਬੱਚੀ ਨਾਬਾਲਗ ਆ, ਪਾਸਕੋ ਪੌਸਕੋ ਦੇ ਤਹਿਤ ਉਹਦੇ ਉੱਤੇ ਪਰਚਾ ਦਰਜ ਹੋਇਆ। ਸੋ ਸਰਕਾਰ ਇੱਕ ਪਾਸੇ ਬੱਚਿਆਂ ਦੀ ਸੁਰੱਖਿਅਤਾ, ਔਰਤਾਂ ਦੀ ਸੁਰੱਖਿਅਤਾ ਦੀ ਗੱਲ ਕਰਦੀ ਆ, ਪਰ ਇਹ ਮੇਰਾ ਖਿਆਲ ਘਟਨਾ ਵਾਪਰੀ ਨੂੰ ਦੋ ਮਹੀਨੇ ਹੋ ਗਏ ਆ। ਉੱਥੋਂ ਦੇ ਸਿੱਖ ਸਮੁੱਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਆਪਣੇ ਤੌਰ ਤੇ ਜਦੋਜਹਿਦ ਕਰ ਰਹੀਆਂ, ਤੇ ਅਸੀਂ ਪਿੱਛੇ ਆਪਣਾ ਜਿਸ ਦਿਨ ਇਹ ਘਟਨਾ ਵਾਪਰੀ, ਆਪਣਾ ਪ੍ਰਚਾਰਕ ਵੀ ਉੱਥੇ ਸਾਡਾ ਮਿਸ਼ਨ ਦਾ ਇੰਚਾਰਜ ਗਿਆ ਸੀ, ਜਿਹਨੇ ਰਿਪੋਰਟ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਦਿੱਤੀ ਸੀ, ਤੇ ਤਖਤ ਸਾਹਿਬ ਜੀ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੇ ਆਦੇਸ਼ ਵੀ ਕੀਤਾ ਸੀ ਸ਼੍ਰੋਮਣੀ ਕਮੇਟੀ ਨੂੰ ਵੀ ਤੁਸੀਂ ਇਹਦੀ ਪੈਰਵਾਈ ਕਰੋ। ਤਾਂ ਫਿਰ ਅਸੀਂ ਧਰਮ ਪ੍ਰਚਾਰ ਕਮੇਟੀ ਦੇ ਦੋ ਮੈਂਬਰ, ਜਿਨ੍ਹਾਂ 'ਚ ਸਾਡੇ ਲਾਡਵਾ ਸਾਹਿਬ ਹਰਿਆਣੇ ਤੋਂ ਤੇ ਸਰਦਾਰ ਅਜਾਇਬ ਸਿੰਘ ਅਭਿਆਸੀ, ਇਹ ਜਾ ਕੇ ਬਸਾਰ ਦੇ ਨਾਲ ਸਾਰਾ ਉੱਥੇ ਪਰਿਵਾਰ ਨੂੰ ਵੀ ਮਿਲ ਕੇ ਆਏ ਆ, ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਤੇ ਪ੍ਰਸ਼ਾਸਨ ਨੂੰ ਵੀ ਮਿਲ ਕੇ ਆਏ ਆ। ਪਰ ਮੈਂ ਸਮਝਦਾ ਭਈ ਹਾਲੇ ਵੀ ਇਨਸਾਫ ਜਿਹੜਾ ਅਧੂਰਾ ਆ। ਸੋ ਤੁਰੰਤ ਉਹਨਾਂ ਦੋਵਾਂ ਦੇ ਉੱਤੇ ਕਾਰਵਾਈ ਕਰਕੇ, ਇੱਕ ਬੱਚੀ ਨਾਬਾਲਗ ਆ, ਇੱਕ ਪਿਤਾ ਉਹਦਾ ਜਿਹੜਾ ਵਿਚਾਰਾ ਉਹ ਹੈਂਡੀਕੈਪਡ ਆ, ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਕਈ ਵਾਰੀ ਫਿਰ ਗੱਲ ਵੱਧਦੀ ਵੱਧਦੀ ਹੋਰ ਪਾਸੇ ਨੂੰ ਵੱਧ ਜਾਂਦੀ ਆ। ਸੋ ਇਹ ਦੇਸ਼ ਦਾ ਵਿਧਾਨ ਵੀ ਆ ਤੇ ਦੇਸ਼ ਦਾ ਕਾਨੂੰਨ ਵੀ ਆ, ਤੇ ਇਹ ਕਾਨੂੰਨ ਦੇ ਤਹਿਤ ਉਹ ਦੋ ਬੰਦੇ ਜਿਹੜੇ ਉਹ ਤੁਰੰਤ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।